ਡਾਕਟਰ BSK ਨਾਲ ਜੁੜੇ, ਇਸ ਤੋਂ ਪਹਿਲਾਂ ਤੇ ਹੁਣ 'ਚ ਕੀ ਫਰਕ ਆਇਆ ਡੈਰੀ 'ਚ?
ਸਾਡੇ ਕੋਲ ਉਦੋਂ ਡੰਗਰ ਤਾਂ ਮਤਲਬ ਥੋੜ੍ਹੇ ਹੀ ਸੀਗੇ ਜੀ, 10 ਕੁ ਡੰਗਰ ਹੋਣੇ ਆ।
10 ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਕਿੰਨੇ ਨੇ?
ਹਾਂਜੀ ਹਾਂਜੀ। ਤੇ ਅੱਜ ਤੋਂ ਲਗਭਗ 90 ਦੇ ਕਰੀਬ ਹੈਗੇ ਜੀ।
ਬਿਮਾਰੀ ਪਸ਼ੂ ਨੂੰ ਆ ਜਾਂਦੀ ਹੈ ਜਾਂ ਕੋਈ ਲੱਗ ਜਾਂਦੀ ਹੈ, ਉਹ ਇੱਕ ਨੂੰ ਦੇਖ ਕੇ ਦੂਸਰੀਆਂ ਫਿਰ ਲਗਾਤਾਰ 10 10 20 20 ਨੂੰ ਦਿੱਕਤ ਆ ਰਹੀ ਹੋਣੀ ਹੈ। ਜਦੋਂ ਦਿੱਕਤਾਂ ਆਉਂਦੀਆਂ ਸੀ ਪਹਿਲਾਂ ਤੇ ਕੀ ਪ੍ਰੋਬਲਮ ਹੁੰਦੀ ਸੀ ਸ਼ੁਰੂਆਤ ਦੇ ਵਿੱਚ?
ਹਾਂਜੀ। ਵੀ ਜਦੋਂ ਦਵਾਈ ਦੀ ਤੁਹਾਨੂੰ ਮੇਨ ਪਛਾਣ ਆ ਗਈ ਵੀ ਇਹਨੂੰ ਬਿਮਾਰੀ ਆਹ, ਵੀ ਤੁਹਾਨੂੰ ਮੂਹਰਲੇ ਨੂੰ ਆਪਾਂ ਡਾਕਟਰ ਸਾਹਿਬ ਨੂੰ ਵੀ ਦੱਸਣੀ ਆ ਗਈ ਵੀ ਆਪਾਂ ਵੀ ਹਾਂ ਆਹ ਸਮੱਸਿਆ ਸਾਨੂੰ, ਉੱਥੇ ਜਾ ਕੇ ਦਵਾਈ ਨੇ ਪੂਰਾ ਫਰਕ ਕੰਮ ਕਰਨਾ।
ਠੀਕ ਹੈ, ਠੀਕ ਹੈ,
ਜਿਹੜਾ ਥਣ ਘੱਟ ਜਾਣਾ ਵੀ ਆਪਾਂ ਉਹ ਚੀਜ਼ ਦੀ ਸਮੱਸਿਆ ਬਹੁਤ ਘੱਟ ਗਈ, ਕਿਉਂਕਿ ਜਿਹੜੀ ਇਹ ਦਵਾਈ ਨੇ ਨਾ, ਨਾਲ ਤਾਂ ਉਹ ਪਸ਼ੂ ਐਂਟੀਬਾਇਓਟਿਕ ਜਦੋਂ ਆਪਾਂ ਲਾਉਣੇ ਆ ਉਹਦੇ ਮਿਹਦੇ 'ਤੇ ਵੀ ਅਸਰ ਕਰਦਾ, ਪਸ਼ੂ ਪੱਠੇ ਵੀ ਘਟਾਉਂਦਾ।
ਹਾਂਜੀ, ਹਾਂਜੀ,
ਇਹਦੇ ਨਾਲ ਉਹ ਚੀਜ਼ ਨਹੀਂ ਹੁੰਦੀ।
ਠੀਕ ਹੈ,
ਇਹਦੇ ਨਾਲ ਬਸ ਤੁਸੀਂ ਸਮੇਂ ਸਿਰ ਇਸ ਨੂੰ ਮਤਲਬ ਉਹ ਯੂਜ ਕਰ ਲਓ ਅਤੇ ਬਸ ਫੇਰ ਮਤਲਬ ਇਹ ਪੂਰਾ ਵਧੀਆ ਇਲਾਜ ਹੈ ਇਹਦਾ।
ਠੀਕ ਹੈ। ਇਸ ਤਰ੍ਹਾਂ ਦਾ ਕੋਈ ਪਸ਼ੂ ਹੈਗਾ ਜਿਹਨੂੰ ਡਾਕਟਰ ਹੱਥ ਖੜੇ ਕਰਦੇ ਸੀ ਵੀ ਇਹਦੀ ਮਸਟੈਟਸ ਤਾਂ ਠੀਕ ਨਹੀਂ ਹੋ ਸਕਦੀ, ਕੁਝ ਵੀ ਕਰ ਲਓ ਤੁਸੀਂ, ਔਰ ਤੁਸੀਂ ਉਹਦੇ ਤੇ ਬਹੁਤ ਵਧੀਆ ਰਿਜ਼ਲਟ ਲਿਆ ਫਿਰ ਡਾਕਟਰ BSK ਦਾ?
ਹਾਂ ਨਹੀਂ, ਇੱਥੇ ਇੱਕ ਗਾਂ ਸਾਡੇ ਕੋਲ 7 ਨੰਬਰ ਗਾਂ ਉੱਧਰ ਫਿਰਦੀ ਹੈ ਵੱਡਿਆਂ 'ਚ, ਅਤੇ ਉਹਨੂੰ ਬਹੁਤ ਸਮੱਸਿਆ ਰਹਿੰਦੀ ਸੀ ਅਤੇ ਉਹ ਮਤਲਬ ਅਸੀਂ ਕਵਰ ਕੀਤੀ ਹੈ ਨਾ।
ਠੀਕ ਹੈ ਜੀ, ਅੱਛਾ,
ਪਸ਼ੂਆਂ ਨੂੰ ਨਾ ਮਸਟੈਟਸ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ, ਵੀ ਬਾਰ-ਬਾਰ ਰਿਪੀਟ ਹੋ ਰਿਹਾ ਸੀਗਾ ਮਸਟੈਟਸ।
ਠੀਕ ਹੈ, ਠੀਕ ਹੈ,
ਇਹ ਸਾਡੇ ਕੋਲੇ ਗਏ, ਇਹਨਾਂ ਨੇ ਡਾਕਟਰ ਸਾਹਿਬ ਨਾਲ ਉਧਰ BSK ਨਾਲ ਗੱਲ ਕਰਕੇ ਉਹਨਾਂ ਨੇ ਸਾਡਾ ਨੰਬਰ ਦਿੱਤਾ ਇਹਨਾਂ ਨੂੰ। ਇਹ ਸਾਡੇ ਕੋਲੇ ਰਾਮਪੁਰੇ ਪਹੁੰਚੇ। ਸਾਡੇ ਕੋਲੇ BSK ਦੇ ਤਕਰੀਬਨ ਸਾਰੇ ਪ੍ਰੋਡਕਟ ਹੁੰਦੇ ਨੇ ਉਹਨਾਂ ਦੇ, ਤੇ ਇਹਨਾਂ ਨੇ ਵਰਤਣੇ ਸ਼ੁਰੂ ਕੀਤੇ ਤੇ ਬਹੁਤ ਅੱਛੇ ਰਿਜ਼ਲਟ ਹੈ।
ਠੀਕ ਹੈ। ਕਿਹੜੇ ਕਿਹੜੇ ਨੁਸਖੇ ਤੁਹਾਡੇ ਕੋਲੋਂ ਮੰਗਵਾ ਸਕਦੇ ਨੇ ਇਸ ਏਰੀਏ 'ਚ ਖਾਸ ਕਰਕੇ?
ਤਕਰੀਬਨ ਪਸ਼ੂਆਂ ਦੀ ਕੋਈ ਵੀ ਸਮੱਸਿਆ ਹੈਗੀ, ਉਹਦੇ ਵਾਸਤੇ ਹਰੇਕ ਸਮੱਸਿਆ ਦਾ ਹੱਲ ਡਾਕਟਰ BSK ਦੀ ਫੀਡ ਸਪਲੀਮੈਂਟ ਨਾਲ ਕੀਤਾ ਜਾ ਸਕਦਾ ਹੈ।
ਠੀਕ ਹੈ, ਠੀਕ ਹੈ, ਜਿਵੇਂ ਕਿ
ਜਿਵੇਂ ਕਿ ਮਸਟੈਟਸ ਹੈ, ਰਿਪੀਟਰ ਹੈ, ਬੰਨ ਪੈ ਗਿਆ, ਬੰਨ ਜੇ ਕਿਸੇ ਪਸ਼ੂ ਨੂੰ ਬੰਨ ਵੀ ਪੈ ਗਿਆ ਨਾ, ਤੇ ਬਹੁਤ ਅੱਛੇ ਰਿਜ਼ਲਟ ਹੈ।
ਹਾਂਜੀ, ਜਿਹੜੀਆਂ ਕਦੇ ਦਿੱਕਤ ਆ ਗਈ, ਕਦੇ ਬੁਖਾਰ ਚੜ ਗਿਆ, ਕਦੇ ਲੰਗੜਾ ਬੁਖਾਰ ਆ ਗਿਆ, ਕਦੇ ਪਸ਼ੂ ਨੇ ਖਾਣਾ ਛੱਡਤਾ, ਕਦੇ ਮੋਕ ਲੱਗ ਗਈ, ਕਦੇ ਗੋਹਾ ਪਤਲਾ ਆਉਣ ਲੱਗ ਗਿਆ, ਤੇ ਫਿਰ ਉਹ ਸਾਰਿਆਂ ਦਾ ਹੱਲ ਤੁਹਾਨੂੰ ਕਿੱਥੋਂ ਮਿਲਿਆ?
ਉਦੋਂ ਵੀ ਇਹਨਾਂ ਤੋਂ ਉਹ ਦਵਾਈ ਵਰਤਦੇ ਰਹੇ, ਚਲੋ ਠੀਕ ਰਿਹਾ ਉਹਦੇ ਨਾਲ ਵੀ।
ਠੀਕ,
ਅਤੇ ਪਰ ਹੁਣ ਦਾਤੇ ਦੀ ਕਿਰਪਾ ਵੀ ਹੁਣ ਤਾਂ ਸਮੱਸਿਆ ਚਲੋ ਸਾਰਾ ਸਿਸਟਮ ਸਹੀ ਹੋ, ਹਾਂ ਹੁਣ ਸਮੱਸਿਆ ਨਹੀਂ ਹੈ।
ਹੁਣ ਆਈ ਨਹੀਂ ਸਮੱਸਿਆ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਬੜਾ ਖਾਸ ਦਿਨ ਹੈਗਾ ਉਹਨਾਂ ਕਿਸਾਨਾਂ ਵਾਸਤੇ ਜਾਂ ਉਹਨਾਂ ਡੈਰੀ ਫਾਰਮਾਂ ਵਾਸਤੇ ਜੋ ਆਪਣੇ ਡੈਰੀ ਫਾਰਮ ਨੂੰ ਅੱਗੇ ਲਿਜਾਉਣਾ ਚਾਹੁੰਦੇ ਨੇ, ਤਰੱਕੀ ਕਰਨਾ ਚਾਹੁੰਦੇ ਨੇ, ਪਰ ਉਹਨਾਂ ਕੋਲ ਆਪਣੀ ਤਰੱਕੀ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਨੇ ਜਿਹੜੀਆਂ ਉਹ ਰੋਜ਼ਾਨਾ ਬੇਸਿਸ ਦੇ ਉੱਤੇ ਆ ਰਹੀਆਂ ਨੇ। ਯਾਨੀ ਕਿ ਕਦੇ ਕੋਈ ਪਸ਼ੂ ਬਿਮਾਰ, ਕਦੇ ਕੋਈ ਪਸ਼ੂ ਢਿੱਲਾ, ਕਦੇ ਕਿਸੇ ਪਸ਼ੂ ਨੂੰ ਕੋਈ ਦਿੱਕਤ ਪਰੇਸ਼ਾਨੀ।
ਜਿਵੇਂ ਕਿ ਕਿਸੇ ਵੇਲੇ ਇਸ ਫਾਰਮ ਦੇ ਵਿੱਚ ਸੀ। ਅੱਜ ਅਸੀਂ ਪਹੁੰਚੇ ਹੋਏ ਹਾਂ ਫਰੀਦਕੋਟ ਦੇ ਪਿੰਡ ਘਣੀਆਂ ਦੇ ਵਿੱਚ, ਜਿੱਥੇ ਇੱਕ ਤੁਹਾਨੂੰ ਸਫਲ ਜਿਹੜੇ ਡੈਰੀ ਫਾਰਮਰ ਹੈਗੇ ਨੇ ਉਹਨਾਂ ਨਾਲ ਤੁਹਾਡੀ ਮੁਲਾਕਾਤ ਅਸੀਂ ਕਰਵਾਉਣ ਜਾ ਰਹੇ ਹਾਂ। ਕੀ ਤਜਰਬਾ ਹੈ, ਕਿਸ ਤਰੀਕੇ ਨਾਲ ਉਹਨਾਂ ਨੇ ਇੱਕ ਛੋਟੇ ਜਿਹੇ ਫਾਰਮ ਤੋਂ ਅੱਜ ਇੰਨਾ ਵੱਡਾ ਜਿਹੜਾ ਆਪਣਾ ਫਾਰਮ ਹੈਗਾ ਬਣਾਇਆ, ਸਾਰੀਆਂ ਚੀਜ਼ਾਂ ਅਸੀਂ ਸਮਝਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਅੱਛਾ, ਪਰਵਿੰਦਰ।
ਹਾਂਜੀ।
ਤੇ ਪਰਵਿੰਦਰ ਜੀ, ਇਹ ਪਿੰਡ ਘਣੀਆਂ ਹੈ?
ਇਹ ਘਣੀਆਂ ਜੀ ਆਪਣਾ ਫਰੀਦਕੋਟ ਡਿਸਟ੍ਰਿਕਟ ਦਾ ਲਾਸਟ ਪਿੰਡ ਆ ਜਾਂਦਾ।
ਅੱਛਾ।
ਹਾਂਜੀ।
ਤੇ ਇਹ ਦੱਸੋ ਵੀ ਇਹ ਤੁਸੀਂ ਫਾਰਮ ਦੀ ਜਿਹੜੀ ਸ਼ੁਰੂਆਤ ਹੈਗੀ ਹੈ ਕਿਵੇਂ ਕੀਤੀ, ਕਿਹੜੀਆਂ ਕਿਹੜੀਆਂ ਦਿੱਕਤਾਂ ਤੁਹਾਨੂੰ ਆਈਆਂ, ਕਿਵੇਂ ਉਹਨਾਂ ਦਾ ਹੱਲ ਕੀਤਾ, ਕਿਉਂਕਿ ਤੁਸੀਂ 2018 ਤੋਂ ਲੱਗੇ ਹੋਏ ਹੋ, ਅੱਜ 2025 ਹੈ।
ਹਾਂਜੀ। ਅਸਲ 'ਚ ਪਹਿਲਾਂ ਤਾਂ ਮੈਨੇਜਮੈਂਟ ਦਾ ਹੀ ਹੋ ਜਾਂਦਾ ਜੀ ਮੇਨ ਸਮੱਸਿਆ, ਯਾਨੀ ਕਿ ਵੀ ਆਪਣੇ ਕੋਲ ਇੰਨੇ ਪ੍ਰਬੰਧ ਨਹੀਂ ਹੁੰਦੇ। ਹੌਲੀ ਹੌਲੀ ਜਦੋਂ ਆਪਾਂ ਪ੍ਰਬੰਧਾਂ ਨੂੰ ਪੂਰਾ ਕਰਦੇ ਹਾਂ, ਮਤਲਬ ਇਸ ਚੀਜ਼ 'ਤੇ ਟਾਈਮ ਬਹੁਤ ਲੱਗਦਾ।
ਠੀਕ ਹੈ।
ਵੀ ਆਪਾਂ ਇਹ ਕਹਿ ਦਈਏ ਵੀ ਇੱਕ ਦਿਨ 'ਚ ਹੀ ਇੰਨਾ ਕੰਮ ਅਸੀਂ ਕਰ ਲਾਂਗੇ, ਨਹੀਂ, ਮਤਲਬ ਜਾਂ ਕੋਈ ਆਪਾਂ ਸਾਲ 'ਚ ਵੀ ਕਹਿ ਦਈਏ, ਇਸ ਚੀਜ਼ ਨੂੰ ਘੱਟੋ ਘੱਟ 6-7 ਸਾਲ ਬੰਦਾ ਲੱਗ ਜਾਂਦੇ ਸਾਰੇ ਸਿਸਟਮ ਨੂੰ ਕੰਟਰੋਲ ਕਰਨ 'ਤੇ।
ਠੀਕ ਹੈ।
ਜਿਵੇਂ ਜਿਵੇਂ ਤੁਹਾਡੇ ਕੋਲ ਪਸ਼ੂ ਵਧੀ ਜਾਂਦੇ ਆ, ਤੁਹਾਨੂੰ ਮਤਲਬ ਆਪਣੀ ਬਿਲਡਿੰਗ ਦਾ ਵੀ ਕਰਨਾ ਪੈਂਦਾ ਮੇਨ। ਹੁਣ ਯਾਨੀ ਕਿ ਜਿਵੇਂ ਇਹਨਾਂ ਦੀ ਸਮੱਸਿਆ ਪਸ਼ੂਆਂ 'ਚ ਆਉਂਦੀ ਹੈ ਵੀ ਜਾਂ ਰਿਪੀਟ ਬਰੀਡਿੰਗ ਦੀ, ਅਤੇ ਦੂਜਾ ਆ ਜਾਂਦਾ ਆਪਣਾ ਜੀ ਮਿਸਟੈਟਸ ਦੀ।
ਠੀਕ ਹੈ। ਮਿਸਟੈਟਸ।
ਹਾਂਜੀ, ਮਤਲਬ ਇਹ ਸਮੱਸਿਆ ਮੇਨ ਆ ਵੀ ਇਹ ਸਮੱਸਿਆ 'ਤੇ ਜੇ ਤੁਸੀਂ ਕੰਟਰੋਲ ਕਰ ਲਿਆ, ਸਮਝ ਲਓ ਸਕਸੈਸਫੁਲ ਹੈ।
ਠੀਕ ਹੈ। ਜੀ ਜੀ।
ਹਾਂਜੀ।
ਸੋ ਤੁਸੀਂ ਦੇਖੋ, ਤੁਹਾਨੂੰ ਇੱਕ ਵਾਰ ਫਾਰਮ ਵੀ ਅਸੀਂ ਦਿਖਾ ਦਿੰਦੇ ਹਾਂ ਪਰਵਿੰਦਰ ਜੀ ਹੋਰਾਂ ਨਾਲ ਰਲ ਕੇ। ਬਹੁਤ ਸਾਰੀਆਂ ਜਿਹੜੀਆਂ ਇੱਥੇ ਬੜੀ ਮੈਨੇਜਮੈਂਟ ਦੀ ਬੜੀ ਵੱਡੀ ਗੱਲ ਇਹਨਾਂ ਨੇ ਆਖੀ ਹੈ ਪਰਵਿੰਦਰ ਜੀ ਹੋਰਾਂ ਨੇ ਕਿ ਮੈਨੇਜਮੈਂਟ ਬੜੀ ਅਹਿਮ ਚੀਜ਼ ਹੈਗੀ ਹੈ। ਅੱਛਾ, ਜਦੋਂ ਕੋਈ ਬਿਮਾਰੀ ਪਸ਼ੂ ਨੂੰ ਆ ਜਾਂਦੀ ਹੈ ਜਾਂ ਕੋਈ ਲੱਗ ਜਾਂਦੀ ਹੈ, ਉਹ ਇੱਕ ਨੂੰ ਦੇਖ ਕੇ ਦੂਸਰੀਆਂ ਫਿਰ ਲਗਾਤਾਰ 10-10 20-20 ਨੂੰ ਦਿੱਕਤ ਆ ਰਹੀ ਹੋਣੀ ਹੈ। ਜਦੋਂ ਦਿੱਕਤਾਂ ਆਉਂਦੀਆਂ ਸੀ ਪਹਿਲਾਂ ਤੇ ਕੀ ਪ੍ਰੋਬਲਮ ਹੁੰਦੀ ਸੀ ਸ਼ੁਰੂਆਤ ਦੇ ਵਿੱਚ?
ਹਾਂਜੀ, ਨਹੀਂ, ਸ਼ੁਰੂਆਤ ਤਾਂ ਪਹਿਲਾਂ ਤਾਂ ਮੇਨ ਤਾਂ ਇਹ 'ਚ ਇਹੀ ਆਪਾਂ ਨੂੰ ਬਿਮਾਰੀ ਦੀ ਪਛਾਣ ਹੋਣੀ ਚਾਹੀਦੀ ਵੀ ਇਹਨੂੰ ਸਮੱਸਿਆ ਹੈ ਕੀ।
ਠੀਕ ਹੈ।
ਵੀ ਜੇ ਆਪਾਂ ਉਹ ਸਮੱਸਿਆ ਸਹੀ ਫੜ ਲਈ ਤਾਂ ਉਹਦਾ ਫਿਰ ਟਰੀਟਮੈਂਟ ਵੀ ਸਹੀ ਹੋ ਜਾਂਦਾ। ਜੇ ਆਪਾਂ ਉਹ 'ਚ ਹੀ ਮਤਲਬ ਗੜਬੜ ਕਰਦੇ ਹਾਂ ਵੀ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਸਮੱਸਿਆ ਇਹਨੂੰ।
ਹੂੰ ਹੂੰ ਹੂੰ।
ਅਤੇ ਜਿਵੇਂ ਹੁਣ ਵੀ ਆਪਾਂ ਇੱਥੇ ਰਾਮਪੁਰੇ ਵਾਲੇ ਬਾਈ ਜੀ ਆ ਮਾਨ health ਕੇਅਰ ਵਾਲੇ, ਅਤੇ ਇਹਨਾਂ ਤੋਂ ਦਵਾਈਆਂ ਅਸੀਂ ਬਹੁਤ ਵਰਤਦੇ ਰਹੇ ਹਾਂ ਅਤੇ ਹੁਣ ਵੀ ਵਰਤਦੇ ਹਾਂ।
ਜੀ ਜੀ ਜੀ। ਅੱਛਾ।
ਵੀ ਜਦੋਂ ਦਵਾਈ ਦੀ ਤੁਹਾਨੂੰ ਮੇਨ ਪਛਾਣ ਆ ਗਈ ਵੀ ਇਹਨੂੰ ਬਿਮਾਰੀ ਆਹ, ਵੀ ਤੁਹਾਨੂੰ ਮੂਹਰਲੇ ਨੂੰ ਆਪਾਂ ਡਾਕਟਰ ਸਾਹਿਬ ਨੂੰ ਵੀ ਦੱਸਣੀ ਆ ਗਈ ਵੀ ਆਪਾਂ ਵੀ ਹਾਂ ਆਹ ਸਮੱਸਿਆ ਸਾਨੂੰ, ਉੱਥੇ ਜਾ ਕੇ ਦਵਾਈ ਨੇ ਪੂਰਾ ਫਿਰ ਕੰਮ ਕਰਨਾ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਜਿਸ ਵੇਲੇ ਤੁਹਾਨੂੰ ਨੌਲੇਜ ਘੱਟ ਸੀ ਜਾਂ ਸ਼ੁਰੂਆਤੀ ਦੌਰ ਦੇ ਵਿੱਚ ਕਿੰਨੇ ਡੰਗਰ ਸੀ ਤੁਹਾਡੇ ਕੋਲ?
ਸਾਡੇ ਕੋਲ ਉਦੋਂ ਡੰਗਰ ਤਾਂ ਮਤਲਬ ਥੋੜ੍ਹੇ ਹੀ ਸੀਗੇ ਜੀ, 10 ਕੁ ਡੰਗਰ ਹੋਣੇ ਆ।
10 ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਕਿੰਨੇ ਨੇ?
ਹਾਂਜੀ ਹਾਂਜੀ। ਅਤੇ ਅੱਜ ਤੋਂ ਲਗਭਗ 90 ਦੇ ਕਰੀਬ ਹੈਗੇ ਜੀ।
ਠੀਕ ਹੈ।
ਹਾਂਜੀ।
ਤੇ ਉਦੋਂ ਤੋਂ ਲੈ ਕੇ ਜਿਹੜੀ ਬਿਮਾਰੀ ਤੁਹਾਨੂੰ ਤੁਸੀਂ ਕਹਿ ਰਹੇ ਵੀ ਬਿਮਾਰੀ ਦੀ ਪਹਿਚਾਣ ਕਰਨੀ ਕਿਵੇਂ ਆਈ ਫਿਰ ਤੁਹਾਨੂੰ?
ਪਹਿਚਾਣ ਤਾਂ ਨਾ ਜਿਵੇਂ ਮੈਸਟਾਈਟਸ ਦੀ ਹੀ ਕਾਫੀ ਬਿਮਾਰੀਆਂ ਮਤਲਬ ਆਪਣਾ ਕੈਟਾਗਰੀ ਜਿਵੇਂ ਆਪਾਂ ਕਹਿ ਦਈਏ ਬਣ ਜਾਂਦੀਆਂ, ਜਿਵੇਂ ਕਿ ਉਹ ਸਬ ਕਲੀਨਿਕਲ ਮੈਸਟਾਈਟਸ ਆ ਜਾਂਦੀ ਹੈ ਇੱਕ, ਮਤਲਬ ਆਮ ਛਿੱਦੀਆਂ ਛੁੱਦੀਆਂ ਆ ਜਾਣੀਆਂ, ਅਤੇ ਜਾਂ ਮਤਲਬ ਕਈ ਪਸ਼ੂ ਹੁੰਦੇ ਇੱਕਦਮ ਹੀ ਦੁੱਧ ਘਟਦੇ ਆ, ਮਤਲਬ ਉਹਦੇ ਨਾਲ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਦੁੱਧ ਖਾਰਾ ਹੋਣ ਲੱਗ ਜਾਂਦਾ।
ਅੱਛਾ, ਜਿਵੇਂ ਕਿ? ਹੂੰ ਠੀਕ ਹੈ, ਠੀਕ ਹੈ,
ਮਤਲਬ ਉਹ ਸਮੱਸਿਆ ਆਪਾਂ ਨੂੰ ਜਮਾਂ ਇੱਕਦਮ ਹੀ ਐਂ ਲੱਗੂ ਵੀ ਬਸ ਇਹ ਗਿਆ ਦੁੱਧ। ਇਹ ਰੂਟੀਨ 'ਚ ਆਪਾਂ ਨੂੰ ਚੈੱਕਅਪ ਰੱਖਣਾ ਪੈਂਦਾ ਪਸ਼ੂਆਂ ਦਾ, ਅਤੇ ਰੂਟੀਨ 'ਚ ਆਪਾਂ ਜਦੋਂ ਦੁੱਧ ਚੁਆਈ ਕਰਦੇ ਹਾਂ ਸਾਰਿਆਂ ਦਾ ਧਿਆਨ ਮਾਰਨਾ ਵੀ ਧਾਰਾਂ ਮਾਰ ਕੇ ਥੱਲੇ ਜਾਂ ਹੱਥ 'ਤੇ ਧਾਰਾਂ ਮਾਰ ਕੇ ਆਪਾਂ ਚੈੱਕ ਕਰਦੇ ਹਾਂ ਵੀ ਫੇਰ ਜਾ ਕੇ ਉਹ ਜੇ ਉਸੇ ਟਾਈਮ ਹੀ ਆਪਾਂ ਬਿਮਾਰੀ ਫੜ ਲਈ ਤਾਂ ਉਹਦਾ ਮੌਕੇ 'ਤੇ ਮਤਲਬ ਪੂਰਾ ਕੰਟਰੋਲ ਹੋ ਜਾਂਦਾ ਵੀ ਤੁਸੀਂ ਦਵਾਈ ਦਿਓ, ਤੁਹਾਨੂੰ 2-4 ਦਿਨਾਂ 'ਚ ਹੀ ਉਹਦਾ ਕਲੀਅਰ ਹੱਲ ਮਿਲ ਜਾਂਦਾ।
ਠੀਕ ਹੈ, ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਜੇ ਉਹਨੂੰ ਆਪਾਂ ਲੰਮਾ ਕਰ ਲਿਆ, ਮਤਲਬ ਤੁਸੀਂ ਧਿਆਨ ਨਹੀਂ ਦਿੱਤਾ, ਫੇਰ ਗੜਬੜ ਬਹੁਤ ਲੰਮੀ ਹੋ ਜਾਂਦੀ।
ਅੱਛਾ, ਚਲੋ ਇਹ ਤਾਂ ਰਹੀ ਬਿਮਾਰੀਆਂ ਦੀ ਗੱਲ। ਹੁਣ ਸਾਨੂੰ ਇਹ ਦੱਸੋ ਵੀ ਜਦੋਂ ਤੁਸੀਂ ਡਾਕਟਰ BSK ਦੇ ਨੁਸਖਿਆਂ ਨਾਲ ਨਹੀਂ ਸੀ ਤੁਹਾਡਾ ਤਾਰੁਫ਼, ਨਹੀਂ ਸੀ ਜਾਣਦੇ, ਉਸ ਵੇਲੇ ਦੇ ਹਾਲਾਤ ਦੱਸੋ ਪਹਿਲਾਂ ਤਾਂ, ਤੁਹਾਡੇ ਡੈਰੀ ਦੇ ਕੀ ਹੁੰਦੇ ਸੀ
ਉੱਦਾਂ ਤਾਂ ਫਿਰ ਇਹ ਆਪਣਾ ਟੀਕੇ ਵਗੈਰਾ ਹੀ ਲਾਉਂਦੇ ਸੀਗੇ ਜੀ। ਉਹ ਟੀਕਿਆਂ ਦਾ ਫਿਰ ਚੱਕਰ ਇਹ ਪੈ ਜਾਂਦਾ ਵੀ ਜੇ ਹੁਣ ਮੰਨ ਲਓ ਇੱਕ ਵਾਰੀ ਇੱਕ ਨੂੰ ਮਸਟੈਟਸ ਆਈ, ਘੱਟੋ ਘੱਟ 5000 ਰੁਪਏ ਖਰਚਾ।
ਇੱਕ ਡੰਗਰ ਦਾ?
ਹਾਂ, ਮਤਲਬ ਵੀ ਇੱਥੋਂ ਤੱਕ ਜਾ ਵੜਦਾ। ਕਈ ਤਾਂ ਫਿਰ ਕੇਸ 20 ਹੀ ਜਾਂਦੇ ਆ ਵੀ ਥਣ ਖੜ ਗਏ।
ਹੂੰ
ਮਤਲਬ ਪਹਿਲਾਂ ਪਹਿਲਾਂ ਸ਼ੁਰੂਆਤੀ ਸਾਡੇ ਕੋਲ ਹਜੇ ਵੀ ਉਹ ਗਾਂ ਹੈਗੀ ਹੈ ਸਾਡੇ ਕੋਲ ਇੱਕ 5 ਨੰਬਰ ਗਾਂ, ਉਹਨੂੰ ਸਮੱਸਿਆ ਆ ਗਈ ਸੀ, ਉਹ ਹਜੇ ਵੀ ਮਤਲਬ ਉਵੇਂ ਉਹ ਟੀਕਿਆਂ ਦੇ ਚੱਕਰ 'ਚ ਸੀਗੀ, ਮਤਲਬ ਉਹ ਥਣ ਘੱਟ ਗਿਆ, ਮੁੜ ਕੇ ਉਹ ਪੂਰਾ ਹੋਇਆ ਹੀ ਨਹੀਂ।
ਅੱਛਾ,
ਹਾਂ ਹਾਂ, ਟੀਕਿਆਂ ਦੇ ਨਾਲ।
ਓਕੇ, ਟੀਕਿਆਂ ਦੇ ਨਾਲ। ਅੱਛਾ, ਜਦੋਂ ਮਸਟੈਟਸ ਤੁਹਾਡੇ ਕੋਲ ਆਉਂਦੀ ਸੀ ਪਹਿਲਾਂ, ਤੁਸੀਂ ਕਹਿ ਰਹੇ ਵੀ ਇੱਕ ਪਸ਼ੂ ਦੇ ਉੱਤੇ 5000 ਰੁਪਇਆ ਖਰਚਾ, ਯਾਨੀ ਕਿ ਅਗਰ ਮਹੀਨੇ ਦੇ ਵਿੱਚ ਕਿਸੇ 5 ਜਾਂ 10 ਪਸ਼ੂਆਂ ਨੂੰ ਵੀ ਹੋ ਗਿਆ ਤਾਂ 50,000 ਸਾਡੀ ਜੇਬੋਂ ਗਿਆ, ਤੇ ਫਿਰ ਘਾਟਾ ਕਿਵੇਂ ਪੂਰਾ ਕਰਦੇ ਸੀ?
ਹਾਂਜੀ ਹਾਂਜੀ। ਘਾਟਾ ਤਾਂ ਪਹਿਲਾਂ ਤਾਂ ਇਹਨੂੰ ਕਾਮਯਾਬ ਕਰਨ 'ਤੇ ਸੀ ਵੀ ਲੱਗੇ ਰਹੋ, ਵੀ ਆਪਾਂ ਇਹਨੂੰ ਪਿੱਛੇ ਨਹੀਂ ਹਟਣਾ, ਹੈ ਨਾ। ਉਦੋਂ ਤਾਂ ਤੁਹਾਨੂੰ ਦੱਸਿਆ ਵੀ 18 'ਚ ਲੱਗੇ ਸੀ, ਉਦੋਂ 20 ਰੁਪਏ ਰੇਟ ਹੁੰਦਾ ਸੀ ਦੁੱਧ ਦਾ, ਅਤੇ ਅੱਜ ਤਾਂ ਚਲੋ ਦਾਤੇ ਦੀ ਕਿਰਪਾ ਹੈ ਨਾ, ਬਹੁਤ ਸੋਹਣਾ ਰੇਟ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਉਦੋਂ ਫਿਰ ਘਰੋਂ ਹੀ ਚੱਲਦੇ ਸੀ ਫਿਰ, ਹੋਰ ਤਾਂ ਕਿੱਥੋਂ ਸੀ, ਜੇਬ ਤੋਂ ਹੀ ਚੱਲਦੇ ਸੀ।
ਹਾਂ, ਜੇਬ ਚੋਂ ਚੱਲਦੇ ਸੀ। ਤੇ ਉਹ ਕਿਹੜਾ ਮੌਕਾ ਸੀ ਪਰਵਿੰਦਰ ਬਾਈ ਜੀ ਕਿ ਇੱਕ ਮੌਕਾ ਹਰੇਕ ਡੈਰੀ ਫਾਰਮਰ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਜਦੋਂ ਆ ਕੇ ਉਹਦੇ ਹੱਥ ਖੜੇ ਹੋ ਜਾਂਦੇ ਨੇ, ਹੱਥ ਛੱਡੋ ਪੈਰ ਵੀ ਖੜੇ ਹੋ ਜਾਂਦੇ ਨੇ ਕਿ ਯਾਰ ਹੁਣ ਤੇ ਡੰਗਰ ਪਸ਼ੂ ਨੇ ਤਾਂ ਸਾਂਭ ਕੇ ਇੱਕ ਪਾਸੇ ਲੱਗੀ ਅਸੀਂ। ਤੁਹਾਡੇ ਤੇ ਟਾਈਮ ਆਇਆ ਇਸ ਤਰ੍ਹਾਂ ਦਾ?
ਨਹੀਂ, ਅਸੀਂ ਥੋੜ੍ਹਾ ਜਿਹਾ ਸਿਸਟਮ ਆਏ ਸੀ ਪਹਿਲਾਂ ਵੀ ਲੱਗੇ ਵੀ ਮੈਂ ਮਤਲਬ ਜ਼ਿਆਦਾ ਤਾਂ ਜਿਵੇਂ ਆਪਾਂ ਕਹਿ ਦਈਏ ਵੀ ਬਿਲਡਿੰਗ ਵਗੈਰਾ ਥੱਲੇ ਫਰਸ਼ਾਂ ਫੁਰਸ਼ਾਂ ਵਗੈਰਾ, ਜਿਵੇਂ ਅਸੀਂ ਆਹ ਸਕਰੈਪਰ ਲਾਏ ਆ, ਅਤੇ ਮਤਲਬ ਪਹਿਲੇ ਦਿਨ ਤੋਂ ਵੀ ਫਿਰ ਮੈਂ ਘਰਦਿਆਂ ਨੂੰ ਕਹਿ ਤਾ ਵੀ ਆਪਾਂ ਇਹ ਲਾਉਣੇ ਹੀ ਲਾਉਣੇ ਆ, ਮਤਲਬ ਗੋਹੇ ਵਾਲੇ।
ਹੂੰ ਹਾਂਜੀ, ਠੀਕ ਹੈ,
ਇਸ ਕਰਕੇ ਇਹਦੇ ਨਾਲ ਵੱਡੀ ਸਮੱਸਿਆ ਕੀ ਸੀ ਵੀ ਜੇ ਹੁਣ ਇਹ ਨਹੀਂ ਲਾਉਂਦੇ ਸੀ, ਸਾਡੇ ਕੋਲ ਲੇਬਰ ਦੀ ਦਿੱਕਤ ਰਹਿਣੀ ਸੀ।
ਠੀਕ ਹੈ,
ਹੁਣ ਅਸੀਂ ਜਿਉਂ ਬੰਦੇ ਰੱਖੇ, ਸਾਡੇ ਕੋਲ ਬੰਦਾ ਕਦੇ ਘਰ ਤੋਟ ਨਹੀਂ ਆਈ। ਮਤਲਬ ਸਾਡੇ ਕੋਲ ਦੋ ਵੱਧ ਤਾਂ ਆ ਜਾਣਗੇ ਪਰ ਘੱਟ ਨਹੀਂ ਕਿਤੇ ਰਹੇ। ਇਹਨਾਂ ਨੇ ਆਪੇ ਮੇਨਟੇਨ ਕਰਨਾ ਜੇ ਕਿਸੇ ਨੇ ਬੰਦਾ ਜਾਣਾ ਵੀ ਹੈ।
ਠੀਕ ਹੈ। ਜਿਹੜਾ ਗੋਬਰ ਵਾਲਾ ਸਿਸਟਮ ਚਲਾਇਆ।
ਹਾਂਜੀ, ਸਕਰੈਪਰ ਇਹ ਕਹਿ ਦਿੰਦੇ ਸੀ, ਉਹ ਬਾਘੇ ਪੁਰਾਣੇ ਤੋਂ ਬਾਈ ਜੀ ਲਾਉਂਦੇ ਆ, ਅਤੇ ਉਹਨਾਂ ਦਾ ਸਾਰਾ ਇਹ ਲੱਗਿਆ ਵਾ ਸਿਸਟਮ ਆਪਣੇ ਜ਼ਿਆਦਾਤਰ ਵਿਸ਼ਵਕਰਮਾ ਵਾਲੇ ਆ ਬਾਘੇ ਪੁਰਾਣੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਹੂੰ ਜੀ ਜੀ।
ਹਾਂਜੀ।
ਅੱਛਾ, ਇੱਕ ਗੱਲ ਹੋਰ ਹੈਗੀ ਹੈ, ਤੇ ਹੁਣ ਜਦੋਂ ਤੁਸੀਂ ਡਾਕਟਰ BSK ਨਾਲ ਜੁੜੇ, ਇਸ ਤੋਂ ਪਹਿਲਾਂ ਤੇ ਹੁਣ 'ਚ ਕੀ ਫਰਕ ਆਇਆ ਡੈਰੀ 'ਚ?
ਇਹ 'ਚ ਬਈ ਐਂ ਹੁੰਦਾ ਵੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜਾ ਥਣ ਘੱਟ ਜਾਣਾ, ਵੀ ਆਪਾਂ ਉਹ ਚੀਜ਼ ਦੀ ਸਮੱਸਿਆ ਬਹੁਤ ਘੱਟ ਗਈ, ਕਿਉਂਕਿ ਜਿਹੜੀ ਇਹ ਦਵਾਈ ਨੇ ਨਾ, ਨਾਲ ਤਾਂ ਉਹ ਪਸ਼ੂ ਐਂਟੀਬਾਇਓਟਿਕ ਜਦੋਂ ਆਪਾਂ ਲਾਉਣੇ ਆ ਉਹਦੇ ਮਿਹਦੇ 'ਤੇ ਵੀ ਅਸਰ ਕਰਦਾ, ਪਸ਼ੂ ਪੱਠੇ ਵੀ ਘਟਾਉਂਦਾ।
ਹਾਂਜੀ, ਹਾਂਜੀ,
ਇਹਦੇ ਨਾਲ ਉਹ ਚੀਜ਼ ਨਹੀਂ ਹੁੰਦੀ।
ਠੀਕ ਹੈ,
ਇਹਦੇ ਨਾਲ ਬਸ ਤੁਸੀਂ ਸਮੇਂ ਸਿਰ ਇਸ ਨੂੰ ਮਤਲਬ ਉਹ ਯੂਜ ਕਰ ਲਓ ਅਤੇ ਬਸ ਫੇਰ ਮਤਲਬ ਇਹ ਪੂਰਾ ਵਧੀਆ ਇਲਾਜ ਹੈ ਇਹਦਾ।
ਠੀਕ ਹੈ। ਤੇ ਡਾਕਟਰ BSK ਦੇ ਕਿਹੜੇ ਕਿਹੜੇ ਰਿਜ਼ਲਟ ਤੁਸੀਂ ਲਏ ਨੇ?
ਮਤਲਬ ਆਹ ਮਸਟੈਟਸ ਦੇ ਵਿੱਚ ਹੀ ਇੱਕ ਤਾਂ ਲਿਆ ਜੀ ਅਸੀਂ ਸਾਰੇ ਜਿੰਨੇ ਵੀ ਇਹਨੇ ਦਵਾਈਆਂ ਇੱਕ ਨੰਬਰ ਆਉਂਦੀ।
ਅੱਛਾ, ਸਭ ਤੋਂ ਇੱਥੇ ਤੁਹਾਡੇ ਧਿਆਨ 'ਚ ਹੋਊਗਾ ਕਿ ਇਸ ਤਰ੍ਹਾਂ ਦਾ ਕੋਈ ਪਸ਼ੂ ਹੈਗਾ ਜਿਹਨੂੰ ਡਾਕਟਰ ਹੱਥ ਖੜੇ ਕਰਦੇ ਸੀ ਵੀ ਇਹਦੀ ਮਸਟੈਟਸ ਤਾਂ ਠੀਕ ਨਹੀਂ ਹੋ ਸਕਦੀ, ਕੁਝ ਵੀ ਕਰ ਲਓ ਤੁਸੀਂ, ਔਰ ਤੁਸੀਂ ਉਹਦੇ ਤੇ ਬਹੁਤ ਵਧੀਆ ਰਿਜ਼ਲਟ ਲਿਆ ਫਿਰ ਡਾਕਟਰ BSK ਦਾ।
ਹਾਂ ਨਹੀਂ, ਇੱਥੇ ਇੱਕ ਗਾਂ ਸਾਡੇ ਕੋਲ 7 ਨੰਬਰ ਗਾਂ ਉੱਧਰ ਫਿਰਦੀ ਹੈ ਵੱਡਿਆਂ 'ਚ, ਅਤੇ ਉਹਨੂੰ ਬਹੁਤ ਸਮੱਸਿਆ ਰਹਿੰਦੀ ਸੀ ਅਤੇ ਉਹ ਮਤਲਬ ਅਸੀਂ ਕਵਰ ਕੀਤੀ ਹੈ ਨਾ।
ਠੀਕ ਹੈ ਜੀ। ਅੱਛਾ, ਡਾਕਟਰ BSK ਨਾਲ।
ਹਾਂਜੀ ਹਾਂਜੀ।
ਅੱਛਾ, ਜਦੋਂ ਬੰਦਾ ਇੱਕ ਤਾਂ ਟੀਕੇ ਦੇਖੇ ਹੁੰਦੇ ਨੇ, ਦਵਾਈਆਂ ਦੇਖੀਆਂ ਹੁੰਦੀਆਂ ਨੇ, ਡਾਕਟਰ ਆ ਕੇ ਕਰਦਾ, ਤੇ ਇੱਕ ਆਪਣੇ ਹੱਥੀਂ ਸਾਰਾ ਸਿਸਟਮ ਸ਼ੁਰੂ ਹੋ ਜਾਂਦਾ, ਜਦੋਂ ਕਿੰਨਾ ਕੁ ਫਰਕ ਪੈਂਦਾ ਫਿਰ?
ਨਹੀਂ, ਫਰਕ ਤਾਂ ਹੈਗੇ ਜੀ। ਹੁਣ ਡਾਕਟਰ ਸਾਹਿਬ ਕਈ ਵਾਰੀ ਮਤਲਬ ਦੂਰ ਪਿੰਡ 'ਚ ਹੁੰਦੇ ਆ, ਆਪਾਂ ਟਾਈਮ ਸਿਰ ਕੋਲੇ ਦਵਾਈ ਪਈ ਹੁੰਦੀ ਚੁੱਪ ਕਰਕੇ ਦੇ ਦਈਦਾ ਹੈ ਨਾ, ਨਾਲ ਦੀ ਨਾਲ ਹੀ। ਹੁਣ ਮੰਨ ਲਓ ਸ਼ਾਮ ਨੂੰ ਸਮੱਸਿਆ ਆ ਗਈ ਤਾਂ ਨਾਲ ਦੀ ਨਾਲ ਚਲੋ ਚੁਆਈ ਕੀਤੀ ਅਤੇ ਮਗਰੋਂ ਦਵਾਈ ਦੇ ਤੀ, ਅਤੇ ਮੰਨ ਲਓ ਜਾਂ ਇੱਕ ਵਾਰੀ ਸ਼ਾਮ ਨੂੰ ਦੇ ਤੀ ਜਾਂ ਵਿੱਚ ਦੀ ਰਾਤ ਨੂੰ 12-12 ਵਜੇ ਦੇ ਤੀ ਉੱਠ ਕੇ, ਅਤੇ ਉਹ ਮਤਲਬ ਛੇਤੀ ਬਿਮਾਰੀ ਕਵਰ ਹੋ ਜਾਂਦੀ।
ਠੀਕ ਹੈ, ਠੀਕ ਹੈ, ਰਿਕਵਰ ਕਰ ਲੈਂਦੇ।
ਹਾਂਜੀ ਹਾਂਜੀ।
ਜੀ ਜੀ ਜੀ,
ਅਤੇ ਜਿਹੜਾ ਮਤਲਬ ਡਾਕਟਰ ਸਾਹਿਬ ਤੇ ਚਲੋ ਹੈ ਤਾਂ ਉਹ ਵੀ ਵਿਚਾਰੇ ਆਉਂਦੇ ਜਾਂਦੇ, ਪਰ ਉਹ ਕਈ ਵਾਰੀ ਉਹਨਾਂ ਕੋਲ ਨਹੀਂ ਟਾਈਮ ਹੁੰਦਾ, ਉੱਥੇ ਚੱਕਰ ਪੈ ਜਾਂਦਾ।
ਠੀਕ ਹੈ ਜੀ ਜੀ।
ਹਾਂਜੀ।
ਅੱਛਾ, ਤੇ ਇਸ ਤੋਂ ਇਲਾਵਾ ਫਿਰ ਜਿਹੜੀਆਂ ਕਦੇ ਦਿੱਕਤ ਆ ਗਈ, ਕਦੇ ਬੁਖਾਰ ਚੜ ਗਿਆ, ਕਦੇ ਲੰਗੜਾ ਬੁਖਾਰ ਆ ਗਿਆ, ਕਦੇ ਪਸ਼ੂ ਨੇ ਖਾਣਾ ਛੱਡਤਾ, ਕਦੇ ਮੋਕ ਲੱਗ ਗਈ, ਕਦੇ ਗੋਹਾ ਪਤਲਾ ਆਉਣ ਲੱਗ ਗਿਆ, ਤੇ ਫਿਰ ਉਹ ਸਾਰਿਆਂ ਦਾ ਹੱਲ ਤੁਹਾਨੂੰ ਕਿੱਥੋਂ ਮਿਲਿਆ?
ਉਹ ਤਾਂ ਜੀ ਐਵੇਂ ਮੈਂ ਕਹਾਂ, ਪਹਿਲਾਂ ਤਾਂ ਸਾਨੂੰ 1-2 ਸਾਲ ਉਹ ਚੱਕਰ ਰਿਹਾ, ਉਦੋਂ ਵੀ ਇਹਨਾਂ ਤੋਂ ਉਹ ਦਵਾਈ ਵਰਤਦੇ ਰਹੇ, ਚਲੋ ਠੀਕ ਰਿਹਾ ਉਹਦੇ ਨਾਲ ਵੀ, ਅਤੇ ਪਰ ਹੁਣ ਦਾਤੇ ਦੀ ਕਿਰਪਾ ਵੀ ਹੁਣ ਤਾਂ ਸਮੱਸਿਆ ਚਲੋ ਸਾਰਾ ਸਿਸਟਮ ਸਹੀ ਹੋ।
ਠੀਕ ਹੈ, ਹੁਣ ਆਈ ਨਹੀਂ ਸਮੱਸਿਆ?
ਹਾਂ, ਹੁਣ ਸਮੱਸਿਆ ਨਹੀਂ ਆਈ।
ਅੱਛਾ,
ਹਾਂ, ਹੁਣ ਤਾਂ ਕਿਤੇ ਮਤਲਬ ਦਾਤੇ ਦੀ ਫੁੱਲ ਕਿਰਪਾ ਐਵੇਂ ਕਹਿ ਲਈਏ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਜੀ ਜੀ ਜੀ। ਚਲੋ, ਸਾਡੇ ਨਾਲ ਮਾਨ ਸਾਹਿਬ ਵੀ ਨੇ, ਰਾਮਪੁਰਾ ਫੂਲ ਵਾਲੇ, ਸਾਰੀ ਲਗਭਗ ਇਸ ਏਰੀਆ ਉਹਨਾਂ ਨੂੰ ਜਾਣਦਾ। ਮਾਨ ਸਾਹਿਬ, ਕਿਹੜੇ ਹਾਲਤ 'ਚ ਤੁਹਾਨੂੰ ਸਾਡਾ ਪਰਵਿੰਦਰ ਭਰਾ ਮਿਲਿਆ ਸੀ, ਕੀ ਕਹਿੰਦਾ ਸੀ, ਕੀ ਕੀ ਸਮੱਸਿਆ ਲੈ ਕੇ ਤੁਹਾਡੇ ਕੋਲ ਇਹ ਰਾਮਪੁਰੇ ਪਹੁੰਚੇ ਸੀ ਜਾਂ ਫੋਨ ਤੇ ਤੁਹਾਡੀ ਗੱਲਬਾਤ ਹੋਈ?
ਹਾਂਜੀ, ਇਹਨਾਂ ਦੇ ਪਸ਼ੂਆਂ ਨੂੰ ਨਾ ਮਸਟੈਟਸ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ, ਵੀ ਬਾਰ-ਬਾਰ ਰਿਪੀਟ ਹੋ ਰਿਹਾ ਸੀਗਾ ਮਸਟੈਟਸ।
ਠੀਕ ਹੈ, ਠੀਕ ਹੈ,
ਇਹ ਸਾਡੇ ਕੋਲੇ ਗਏ, ਇਹਨਾਂ ਨੇ ਡਾਕਟਰ ਸਾਹਿਬ ਨਾਲ ਉਧਰ BSK ਨਾਲ ਗੱਲ ਕਰਕੇ ਉਹਨਾਂ ਨੇ ਸਾਡਾ ਨੰਬਰ ਦਿੱਤਾ ਇਹਨਾਂ ਨੂੰ। ਇਹ ਸਾਡੇ ਕੋਲੇ ਰਾਮਪੁਰੇ ਪਹੁੰਚੇ। ਸਾਡੇ ਕੋਲੇ BSK ਦੇ ਤਕਰੀਬਨ ਸਾਰੇ ਪ੍ਰੋਡਕਟ ਹੁੰਦੇ ਨੇ ਉਹਨਾਂ ਦੇ, ਤੇ ਇਹਨਾਂ ਨੇ ਵਰਤਣੇ ਸ਼ੁਰੂ ਕੀਤੇ ਤੇ ਬਹੁਤ ਅੱਛੇ ਰਿਜ਼ਲਟ ਹੈ।
ਠੀਕ ਹੈ, ਠੀਕ ਹੈ,
ਹੁਣ ਇਹ ਇਹਨਾਂ ਨੂੰ ਰਾਮਪੁਰੇ ਜਾਣਾ ਵੀ ਨਹੀਂ ਪੈਂਦਾ, ਇਹ ਸਾਨੂੰ ਘੰਟੀ ਕਰਦੇ ਆ ਤੇ ਅਸੀਂ ਬਾਏ ਬੱਸ ਇਹਨਾਂ ਨੂੰ ਦਵਾਈ ਭੇਜ ਦਿੰਦੇ ਹਾਂ।
ਠੀਕ ਹੈ, ਅੱਛਾ, ਠੀਕ ਹੈ,
ਮੰਨ ਲਓ ਇਹਨਾਂ ਨੇ ਹੁਣ ਸਾਨੂੰ ਘੰਟੀ ਕਰਤੀ, 1.25 ਘੰਟੇ ਦੇ ਵਿੱਚ ਇਹਨਾਂ ਕੋਲੇ ਦਵਾਈ ਹੋਊਗੀ, ਇਹਨਾਂ ਨੂੰ ਜਾਣਾ ਵੀ ਨਹੀਂ ਪੈਣਾ ਤੇ ਪੇਮੈਂਟਾਂ ਉੱਧਰ ਉੱਧਰ ਤੁਹਾਨੂੰ ਪਤਾ ਹੀ ਹੋ ਜਾਂਦੀਆਂ ਨੇ ਅੱਜ ਕੱਲ੍ਹ।
ਠੀਕ ਹੈ, ਠੀਕ ਹੈ, ਹੂੰ, ਜੀ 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 ਜੀ, ਠੀਕ ਹੈ,
ਤੇ ਇਹ ਵੀ ਖੁਸ਼ ਨੇ ਤੇ ਅਸੀਂ ਵੀ ਕਹਿੰਦੇ ਵੀ ਫਾਰਮਰ ਦਾ ਫਾਇਦਾ ਹੋ ਗਿਆ, ਉਹਨੂੰ ਆਉਣਾ ਨਹੀਂ ਪਿਆ, ਉਹਨੂੰ ਡਾਕਟਰ ਨੂੰ ਨਹੀਂ ਬੁਲਾਉਣਾ ਪਿਆ ਤੇ ਰਿਜ਼ਲਟ ਵੀ ਅੱਛੇ ਆ।
ਠੀਕ ਹੈ। ਨਹੀਂ, ਜਿਹੜੇ ਡਾਕਟਰ BSK ਦੇ ਨੁਸਖੇ ਹੈਗੇ ਨੇ, ਇਹਦੇ 'ਚ ਬਾਈ ਜੀ ਡਾਕਟਰਾਂ ਦੀ ਲੋੜ ਹੈ ਨਹੀਂ ਡਾਕਟਰ BSK ਦੇ ਨੁਸਖੇ ਵਰਤਣ ਵਾਸਤੇ?
ਹਾਂਜੀ,
ਨਹੀਂ, ਉਹ ਤਾਂ ਹੁਣ ਆਪਾਂ ਨੂੰ ਜਿਵੇਂ ਹੁਣ ਪਤਾ ਲੱਗ ਜਾਂਦਾ ਜੀ ਜਦੋਂ ਇੰਨਾ ਐਕਸਪੀਰੀਅੰਸ ਹੋ ਜਾਂਦਾ ਵੀ ਇੱਥੇ ਹਾਂ ਮਸਟੈਟਸ ਹੋ ਗਈ ਜਾਂ ਕਿੰਨੀ ਕੁ ਹੈ, ਹਾਰਡ ਹੈ ਜਾਂ ਉੱਦਾਂ ਪੋਲੀ ਸੋਜ ਹੈ, ਹੈ ਨਾ, ਅਤੇ ਮਤਲਬ ਉਹ ਪਤਾ ਲੱਗ ਜਾਂਦਾ।
ਮਤਲਬ ਡਾਕਟਰ ਆਪ ਹੀ ਬਣ ਗਏ। ਠੀਕ ਹੈ, ਠੀਕ ਹੈ।
ਹੁਣ ਤਾਂ ਬਹੁਤ ਤਜਰਬੇ ਵਾਲੀ ਗੱਲ ਹੀ ਹੋ ਗਈ।
ਮਤਲਬ ਹੁਣ ਡਾਕਟਰਾਂ ਦੀ ਐਂਟਰੀ ਫਿਰ ਤਾਂ ਲਗਭਗ ਬੈਨ ਵਾਂਗੂ ਹੀ ਹੈ,
ਨਹੀਂ, ਇਸ ਚੀਜ਼ ਤਾਂ ਅਸੀਂ ਕਿਤੇ ਡਾਕਟਰ ਸਾਹਿਬ ਨਾਲ ਕਿਤੇ ਹੁਣ ਗੱਲ ਹੀ ਨਹੀਂ ਕੀਤੀ ਮਸਟੈਟਸ।
ਗੱਲ ਹੀ ਨਹੀਂ ਕੀਤੀ।
ਹਾਂ, ਵੀ ਉੱਦਾਂ ਜਿਵੇਂ ਕੋਈ ਪਸ਼ੂ ਰਹਿੰਦਾ ਨਹੀਂ ਕਰਦਾ ਨਹੀਂ, ਉੱਥੇ ਤਾਂ ਚਲੋ ਹੋ ਜਾਂਦਾ ਵੀ ਕੋਈ ਦਵਾਈ ਕਿਸੇ ਨੂੰ ਇਨਫੈਕਸ਼ਨ ਆ ਦਵਾਈ ਭਰਤੀ ਜਾਂ ਕੋਈ ਹੋਰ ਮਤਲਬ ਟੀਕਾ ਭਰਨਾ ਜਾਂ ਉੱਥੇ ਤਾਂ ਚੱਲਦੀ ਹੈ ਗੱਲਬਾਤ, ਜਾਂ ਕੋਈ ਪਸ਼ੂ ਹਾਂਜੀ ਹਾਂ ਸਿੱਕ ਹੋ ਗਿਆ ਕਈ ਵਾਰੀ ਹੋ ਜਾਂਦਾ, ਅਤੇ ਪਰ ਊਂ ਆਮ ਜ਼ਿਆਦਾਤਰ ਬਹੁਤ ਘੱਟ ਹੁਣ ਲੋੜ ਹੈ।
ਕੀ ਬਾਤ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। AI ਵਾਸਤੇ। ਠੀਕ ਹੈ, ਠੀਕ ਹੈ, ਠੀਕ ਹੈ। ਜੀ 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 ਜੀ।
ਹਾਂਜੀ ਹਾਂਜੀ, ਹੁਣ ਨਹੀਂ ਮਤਲਬ
ਕੀ ਕਿਹਾ ਸਰ?
ਹੁਣ ਤਾਂ ਫਿਰ ਇਹ ਪਰਮਿੰਦਰ ਵਰਗੇ ਸਾਨੂੰ ਐਂ ਦੱਸਦੇ ਵੀ ਕਿਹੜੇ ਨੰਬਰ ਭੇਜਣੀ ਸਾਨੂੰ, 1 ਨੰਬਰ, 8 ਨੰਬਰ, 6 ਨੰਬਰ।
ਅੱਛਾ, ਆਪ ਦੱਸਦੇ ਨੇ।
ਹਾਂਜੀ, ਇਹ ਆਪ ਹੀ ਆਰਡਰ ਕਰਦੇ ਆ ਵੀ ਬਾਈ ਜੀ ਆਹ ਸਾਨੂੰ ਭੇਜ ਦਿਓ ਤੇ ਅਸੀਂ ਉਹ ਭੇਜਦੇ ਹਾਂ।
ਜੀ। ਮਤਲਬ 6 ਨੰਬਰ ਦਵਾਈ ਸੀ ਸ਼ਾਇਦ, ਹੈ ਨਾ, ਉਹਦਾ ਬਹੁਤ ਸੋਹਣਾ ਰਿਜ਼ਲਟ ਸੀਗਾ।
ਠੀਕ ਹੈ। ਕੀ ਕਾਹਦਾ ਰਿਜ਼ਲਟ ਜੀ?
ਉਹ ਮਤਲਬ ਨਾ ਸ਼ਾਇਦ ਹੈਗੀ ਆ ਬਦਹਜ਼ਮੀ ਕੁਝ ਇੱਦਾਂ ਦਾ ਹੈਗਾ ਉਹਦਾ, ਮੱਝ ਨੂੰ ਸਮੱਸਿਆ ਸੀ ਸਾਡੀ ਨੂੰ।
ਠੀਕ ਹੈ, ਠੀਕ ਹੈ।
ਉਹ ਮਤਲਬ ਇੱਕ ਤਾਂ ਸੂਣ ਦਾ ਟਾਈਮ ਨੇੜੇ ਸੀ ਅਤੇ ਇੱਕ ਉਹ ਮਤਲਬ ਗੋਹਾ ਜਿਹਾ ਬਹੁਤ ਜ਼ੋਰ ਲਾ ਕੇ ਕਰਦੀ ਸੀ, ਮਤਲਬ ਉਹ 'ਤੇ ਬਹੁਤ ਸੋਹਣਾ ਰਿਜ਼ਲਟ ਦਿੱਤਾ ਉਹਨੇ।
ਅੱਛਾ, ਕੀ ਬਾਤ ਹੈ।
ਹਾਂਜੀ ਹਾਂ,
ਅੱਛਾ, ਇਹ ਦੱਸੋ ਵੀ ਤੁਸੀਂ ਵੱਡਾ ਫਾਰਮ ਹੈਗਾ ਇਸ ਇਲਾਕੇ ਦਾ ਚਲਾ ਰਹੇ ਹੋ, ਕੀ ਗੁਰਮੰਤਰ ਹੈਗਾ? ਗੁਰਮੰਤਰ ਕੀ ਦੋਗੇ ਜਿਹੜੇ ਕਿਸਾਨ ਵੀਰ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਜਿਹੜੇ ਸੋਚਦੇ ਨੇ, ਰੋਜ਼ਾਨਾ ਸੋਚਦੇ ਨੇ ਵੀ ਕੱਲ ਨੂੰ ਅਸੀਂ ਡੈਰੀ ਫਾਰਮਰ ਸ਼ੁਰੂ ਕਰਨਾ ਹੈ, ਡੈਰੀ ਫਾਰਮਿੰਗ ਅਸੀਂ ਸ਼ੁਰੂ ਕਰਨੀ ਹੈ, ਫਿਰ ਕੋਈ ਨਾ ਕੋਈ ਡੈਰੀ ਵਾਲਾ ਡਰਾ ਦਿੰਦਾ ਉਹਨੂੰ ਵੀ ਇਹਨਾਂ ਨੂੰ ਤਾਂ ਘਾਟੇ ਬੜੇ ਨੇ, ਇਹਦੇ 'ਚ ਤਾਂ ਪਸ਼ੂਆਂ ਦਾ ਬੜਾ ਨੁਕਸਾਨ ਹੋ ਜਾਂਦਾ ਹੈ, ਦੁੱਧ ਛੱਡ ਜਾਂਦਾ। ਜੇ ਡਾਕਟਰ BSK ਦੇ ਨੁਸਖਿਆਂ ਦੇ ਨਾਲ ਫਾਰਮਰ ਆਪਣੀ ਸ਼ੁਰੂਆਤ ਕਰਨ ਡੈਰੀ ਦੀ, ਤੇ ਤੁਹਾਨੂੰ ਲੱਗਦਾ ਕਿ ਕੰਪੈਰੀਟਿਵਲੀ ਜ਼ਿਆਦਾ ਕਾਮਯਾਬ ਹੋ ਸਕਦੇ ਨੇ?
ਹਾਂਜੀ। ਇਹ 'ਚ ਐਂ ਹੁੰਦਾ ਜੀ, ਕਿਉਂਕਿ ਇੱਕ ਤਾਂ ਇਹਨੂੰ ਟਾਈਮ ਦੀ ਬਹੁਤ ਜ਼ਰੂਰਤ ਆ, ਹੈ ਨਾ, ਵੀ ਆਪਾਂ ਕਹਿ ਦਈਏ ਵੀ 21 ਦਾ ਜਾਂ ਕੋਈ ਸਾਲ ਬੱਧੀ ਇਹਦਾ ਟਾਈਮ ਚਾਹੀਦਾ, ਵੀ ਸਾਲਾਂ ਬੱਧੀ ਵਾਲਾ ਕੰਮ ਹੀ ਹੋ ਜਾਂਦਾ।
ਠੀਕ ਹੈ, ਠੀਕ ਹੈ,
ਜਿਵੇਂ ਜਿਵੇਂ ਤੁਹਾਨੂੰ ਤਜਰਬਾ ਹੁੰਦਾ ਜਾਂਦਾ ਫਿਰ ਉਵੇਂ ਉਵੇਂ ਤੁਸੀਂ ਉਸ ਚੀਜ਼ 'ਚ ਇੱਕ ਦੂਜੇ ਨੰਬਰ 'ਤੇ ਐਂ ਵੀ ਤੁਹਾਡੀ ਆਪਦੀ ਇੰਟਰਫੇਰੈਂਸ ਬਹੁਤ ਹੋਣੀ ਚਾਹੀਦੀ ਹੈ।
ਠੀਕ ਹੈ।
ਤੁਸੀਂ ਆਖੋ ਵੀ ਲੇਬਰ ਹੀ ਕੰਮ ਕਰ ਲੂ, ਨਹੀਂ ਉਹ ਗੱਲ ਬਣਦੀ, ਠੀਕ ਹੈ ਨਾ।
ਹੂੰ ਹੂੰ ਜੀ ਜੀ,
ਆਪ ਜਿੰਨਾ ਚਿਰ ਵਿੱਚ ਨਹੀਂ ਵੜਦੇ, ਲੇਬਰ ਦੀ ਵੀ ਠੀਕ ਹੈ ਜ਼ਰੂਰਤ ਹੈ, ਇਹ ਨਹੀਂ ਗੱਲ ਵੀ ਲੇਬਰ ਬਿਨਾਂ ਨਹੀਂ ਆਪਾਂ ਤਾਂ ਨੇ ਸਰਦਾ ਹੀ ਨਹੀਂ, ਕਿਉਂਕਿ ਜਦੋਂ ਤੁਸੀਂ ਵੱਡੇ ਲੈਵਲ 'ਤੇ ਜਾਣਾ ਲੇਬਰ ਤਾਂ ਰੱਖਣੀ ਪੈਣੀ ਹੈ, ਹੈਂ, ਜਾਂ ਫਿਰ ਤੁਹਾਡੇ ਘਰ ਦੇ ਹੀ ਮਤਲਬ ਇੰਨੇ ਬੰਦੇ ਹੋਣ ਵੀ ਤੁਹਾਨੂੰ ਲੋੜ ਹੀ ਨਾ ਹੋਵੇ।
ਠੀਕ ਹੈ। ਰੱਖਣੀ ਪੈਣੀ ਹੈ। ਹੂੰ, ਠੀਕ ਹੈ,
ਅਤੇ ਚਲੋ ਸਿਸਟਮ ਆਪਣਾ ਇਹ ਅੱਜ ਕੱਲ੍ਹ ਸਾਰੇ ਕੁਛ ਬਾਹਰ ਉੱਠ ਕੇ, ਮੈਥੋਂ ਵੱਡਾ ਭਾਈ ਵੀ ਬਾਹਰ ਆ, ਅਤੇ ਉਸ ਕਰਕੇ ਵੀ ਲੇਬਰ ਦੀ ਤਾਂ ਜ਼ਰੂਰਤ ਹੈਗੀ ਹੈਗੀ। ਅਤੇ ਪਰ ਐਂ ਵੀ ਮਤਲਬ ਬਹੁਤ ਸਮੇਂ ਦੀ ਲੋੜ ਹੈ ਜ਼ਿਆਦਾ ਤਾਂ।
ਠੀਕ ਹੈ। ਸਮਾਂ, ਮਤਲਬ ਸਮਾਂ ਦੇਣਾ ਪੈਣਾ ਹੈ ਕਾਮਯਾਬ ਵਾਸਤੇ।
ਹਾਂ ਹਾਂ, ਇਹ ਨਹੀਂ ਵੀ ਕਾਮਯਾਬੀ ਨਹੀਂ ਹੋਣੀ, ਕਾਮਯਾਬੀ ਹੋਊਗੀ, ਸਮਾਂ ਜ਼ਰੂਰ ਚਾਹੀਦਾ।
ਜੀ ਜੀ, ਮਤਲਬ ਇਹੀ ਗੁਰਮੰਤਰ ਹੈ।
ਆਪਾਂ ਵੀ ਇੱਕੀ ਦਮ ਦੌੜ ਕੇ ਲੰਘ ਜੀਏ, ਐ ਨਹੀਂ, ਥੋੜ੍ਹਾ ਚਾਲ ਤਾਂ ਸਲੋ ਆ ਪਰ ਹੈ ਕਾਮਯਾਬੀ ਜ਼ਰੂਰ, ਇਹ ਨਹੀਂ ਗੱਲ।
ਜੀ ਜੀ ਜੀ। ਅੱਛਾ ਮਾਨ ਸਾਹਿਬ, ਫਿਰ ਸਾਨੂੰ ਇਹ ਜ਼ਰੂਰ ਦੱਸਿਓ ਕਿ ਜਿਸ ਤਰੀਕੇ ਨਾਲ ਇਹਨਾਂ ਨੂੰ ਮਸਟੈਟਸ ਦੀ ਪ੍ਰੋਬਲਮ ਸੀ, ਰਿਪੀਟਰ ਦੀ ਵੀ ਪ੍ਰੋਬਲਮ ਤੁਹਾਨੂੰ ਰਹਿੰਦੀ ਸੀ, ਤੁਸੀਂ ਦੱਸ ਰਹੇ ਸੀ।
ਹਾਂ, ਰਿਪੀਟ ਕੇਸ ਵੀ ਵਰਤੇ ਆ ਜੀ ਇਹਨਾਂ ਦੇ,
ਅੱਛਾ, ਉਹਦੇ 'ਚ ਕਿਵੇਂ ਜਿਹਾ ਰਿਜ਼ਲਟ ਰਿਹਾ ਡਾਕਟਰ BSK ਦਾ?
ਉਹਦਾ ਵੀ ਠੀਕ ਰਿਹਾ ਰਿਜ਼ਲਟ ਜੀ।
ਰਿਜ਼ਲਟ ਠੀਕ ਰਿਹਾ।
ਹਾਂਜੀ ਹਾਂ ਹਾਂ
ਪਹਿਲਾਂ, ਇਸ ਤੋਂ ਪਹਿਲਾਂ, ਵਰਤਣ ਤੋਂ ਪਹਿਲਾਂ ਕੀ ਦਿੱਕਤ ਹੁੰਦੀ ਸੀ, ਵਾਰ-ਵਾਰ ਰਿਪੀਟ ਕਰ ਰਹੇ ਸੀ?
ਹਾਂਜੀ, ਉਹਦੇ ਨਾਲ ਰਿਪੀਟ ਕੇਸ ਯਾਨੀ ਕਿ ਵੱਧ ਸੀਗੇ, ਵਰਤੀਆਂ ਇਹਨਾਂ ਦੀਆਂ ਦਵਾਈਆਂ ਉਸ ਕੇਸ 'ਚ ਵੀ ਅਸੀਂ।
ਠੀਕ ਹੈ,
ਅਤੇ ਥੋੜ੍ਹਾ ਜਿਹਾ ਬਾਕੀ ਐਂ ਵੀ ਕੁਛ ਕਾਰਨ ਹੁੰਦੇ, ਜਦੋਂ ਤਾਂ ਮਤਲਬ ਤੁਹਾਨੂੰ ਦੱਸਿਆ ਵੀ ਜਦੋਂ ਸਹੀ ਕਾਰਨ ਉਹਦਾ ਉਹ ਮਿਲ ਗਿਆ ਵੀ ਹਾਂ ਇਹ ਦਵਾਈ ਵਾਲਾ ਇਹਦਾ ਇਹੀ ਕਾਰਨ ਆ, ਵੀ ਉੱਥੇ ਦਵਾਈ ਪੂਰਾ ਇੱਕ ਨੰਬਰ ਕੰਮ ਕਰਦੀ ਹੈ।
ਠੀਕ ਹੈ, ਇੱਕ ਨੰਬਰ
ਹਾਂ, ਵੀ ਕਈ ਵਾਰੀ ਸਮੱਸਿਆ ਹੋਰ ਹੁੰਦੀ ਆ, ਆਪਾਂ ਕਹੀਏ ਵੀ ਦਵਾਈ ਨੇ ਨਹੀਂ ਕੰਮ ਕੀਤਾ, ਹਨਾ, ਉਹ ਚੀਜ਼ ਆ, ਉਹ ਆਪਣੀ ਪਛਾਣ ਕਰਨੀ ਪੈਂਦੀ ਹੈ।
ਦਵਾਈ ਕੋਈ ਹੋਰ ਦੇਈ ਜਾਈਏ।
ਜੇ ਉਹ ਪਛਾਣ ਆ ਜੇ ਫਿਰ ਕੋਈ ਐਡੀ ਗੱਲ ਨਹੀਂ।
ਜੀ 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 ਜੀ।
ਹਾਂਜੀ ਹਾਂਜੀ।
ਅੱਛਾ ਮਾਨ ਸਾਹਿਬ, ਕਿਹੜੇ ਕਿਹੜੇ ਨੁਸਖੇ ਫਾਰਮੂਲੇ ਹੈਗੇ ਨੇ ਡਾਕਟਰ BSK ਦੇ ਜਿਹੜੇ ਇਸ ਵੇਲੇ ਵੀਡੀਓ ਦੇਖ ਰਹੇ ਨੇ ਸਾਡੇ ਕਿਸਾਨ ਡੈਰੀ ਫਾਰਮਿੰਗ ਵਾਲੇ ਸਾਡੇ ਭਰਾ ਜਿਹੜੇ, ਉਹ ਕਿਹੜੇ ਕਿਹੜੇ ਨੁਸਖੇ ਤੁਹਾਡੇ ਕੋਲੋਂ ਮੰਗਵਾ ਸਕਦੇ ਨੇ ਇਸ ਏਰੀਏ 'ਚ ਖਾਸ ਕਰਕੇ?
ਤਕਰੀਬਨ ਪਸ਼ੂਆਂ ਦੀ ਕੋਈ ਵੀ ਸਮੱਸਿਆ ਹੈਗੀ, ਉਹਦੇ ਵਾਸਤੇ ਹਰੇਕ ਸਮੱਸਿਆ ਦਾ ਹੱਲ ਡਾਕਟਰ BSK ਦੀ ਫੀਡ ਸਪਲੀਮੈਂਟ ਨਾਲ ਕੀਤਾ ਜਾ ਸਕਦਾ।
ਠੀਕ ਹੈ, ਠੀਕ ਹੈ, ਜਿਵੇਂ ਕਿ?
ਜਿਵੇਂ ਕਿ ਮਸਟੈਟਸ ਹੈ, ਰਿਪੀਟਰ ਹੈ, ਬੰਨ ਪੈ ਗਿਆ, ਬੰਨ ਜੇ ਕਿਸੇ ਪਸ਼ੂ ਨੂੰ ਬੰਨ ਵੀ ਪੈ ਗਿਆ ਨਾ ਤੇ ਬਹੁਤ ਅੱਛੇ ਰਿਜ਼ਲਟ ਹੈ।
ਹਾਂਜੀ, ਅੱਛਾ,
ਜਿੰਨੇ ਵੀ ਬੰਦੇ ਅੱਜ ਤੱਕ ਸਾਡੇ ਕੋਲੋਂ ਲੈ ਕੇ ਗਏ ਆ ਮੈਡੀਸਨ, ਇੱਕ ਵੀ ਕੇਸ ਫੇਲ ਨਹੀਂ ਹੋਇਆ ਵੀ ਸਾਨੂੰ ਰਿਜ਼ਲਟ ਨਹੀਂ ਮਿਲਿਆ।
ਠੀਕ ਹੈ
ਹਾਂਜੀ, ਜੇ ਇੱਥੇ ਘਣੀਆਂ ਪਿੰਡ ਦੇ ਵੀ ਕਈ ਸਾਡੇ ਕੋਲੇ ਇਹੋ ਜਿਹੇ ਗਾਹਕ ਹੈਗੇ ਨੇ ਜਿਹੜੇ ਕਹਿੰਦੇ ਆ ਕਿ ਵੀ ਸਾਨੂੰ ਕਹਿੰਦੇ ਆ ਵੀ ਡਾਕਟਰ ਵੀ ਇਹ ਤਾਂ ਤੁਸੀਂ ਵੇਚ ਦਿਓ ਪਸ਼ੂ, ਠੀਕ ਨਹੀਂ ਹੁੰਦਾ।
ਜੀ ਅੱਛਾ,
ਇੱਕ ਹੀ ਇਸੇ ਪਿੰਡ ਦੇ ਸੀਗਾ, ਮੱਝ ਉਹਨਾਂ ਦੀ ਮਹੀਨਾ ਪਹਿਲਾਂ ਸੂਪੀ ਟਾਈਮ ਤੋਂ, ਤੇ ਵੀ ਇਹ ਦੁੱਧ ਤੇ ਨਹੀਂ ਆਉਂਦੀ, ਤੇ ਇੱਕ ਹਫ਼ਤੇ ਦੇ ਵਿੱਚ ਉਹ 10 ਲੀਟਰ ਦੁੱਧ ਤੇ ਆ ਗਈ ਸੀ।
ਠੀਕ ਠੀਕ ਹੈ, ਇੱਕ ਹਫ਼ਤੇ 'ਚ?
ਇੱਕ ਹਫ਼ਤੇ ਦੇ ਵਿੱਚ ਜਿਹੜੀ ਬਿਲਕੁਲ ਹੀ ਦੁੱਧ ਛੱਡ ਗਈ ਸੀ।
ਠੀਕ ਹੈ,
ਤੇ ਇੱਕ ਇੱਥੇ ਹੋਰ ਸਮੱਸਿਆ ਇਸ ਪਿੰਡ ਦੀ, ਜ਼ਿਆਦਾਤਰ ਜਿਹੜੇ ਸਾਡੇ ਕੋਲ ਫਾਰਮਰ ਕਾਫੀ 15-20 ਫਾਰਮਰ ਘੱਟੋ ਘੱਟ ਸਾਡੇ ਕੋਲੇ ਜਾਂਦੇ ਨੇ ਇੱਥੋਂ ਦੇ।
ਠੀਕ ਹੈ, ਅੱਛਾ, ਹੋਰ ਹੈਗੇ ਨੇ ਇੱਥੇ?
ਹਾਂਜੀ, ਇੱਥੇ
ਬੁਲਾਏ ਨੇ ਤੁਸੀਂ ਆਪਣਾ ਤਜਰਬਾ ਸਾਂਝਾ ਕਰਨ ਨੂੰ?
ਦੋ ਤਿੰਨ ਬੁਲਾਏ, ਕੁਝ ਬਾਹਰ ਗਏ ਹੋਏ ਨੇ ਜੀ।
ਅੱਛਾ ਜੀ,
ਤੇ ਉਹਨਾਂ ਦੀਆਂ ਗਾਈਆਂ ਬਹਿੰਦੀਆਂ ਬਹੁਤ ਸੀ ਇੱਥੇ ਜੀ, ਪਤਾ ਨਹੀਂ ਕੀ ਗੱਲ ਹੈ, ਵੀ ਬੈਠ ਜਾਂਦਾ ਸੀ ਪਸ਼ੂ, ਵੀਕਨੈਸ।
ਅੱਛਾ ਜੀ, ਬਹਿੰਦੇ ਮਤਲਬ ਵੀਕਨੈਸ ਮੰਨ।
ਹਾਂਜੀ, ਜਿਵੇਂ ਜ਼ਿਆਦਾਤਰ ਡਾਕਟਰ ਮਾਈਫੈਕਸ ਵਗੈਰਾ ਲਾਉਂਦੇ ਨੇ ਉਹਨੇ ਖੜੀਆਂ ਕਰਨ ਵਾਸਤੇ, ਪਰ ਡਾਕਟਰ BSK ਦੀਆਂ ਜਿਹੜੀਆਂ ਹੈਗੀਆਂ ਦਵਾਈਆਂ, ਉਹ ਮਾਈਫੈਕਸ ਵਗੈਰਾ ਲਵਾਉਣ ਦੀ, ਇੰਜੈਕਸ਼ਨ ਲਵਾਉਣ ਦੀ ਲੋੜ ਨਹੀਂ ਹੈਗੀ ਬਿਲਕੁਲ।
ਠੀਕ ਹੈ, ਹਾਂਜੀ, ਓਕੇ,
ਦੂਜੇ ਤੀਜੇ ਦਿਨ ਰਿਜ਼ਲਟ।
ਦੂਸਰੇ ਤੀਸਰੇ।
ਹਾਂਜੀ ਹਾਂਜੀ, ਇੰਨਾ ਇਹ ਜਿਹੜੇ ਘਣੀਆਂ ਦੇ ਲੋਕ ਹੈ, ਇਹ ਤਾਂ ਗਾਹਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਦਵਾਈ ਦੀ ਦੱਸ ਪਾਉਂਦੇ ਆ। ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਡੈਰੀ ਫਾਰਮਰ ਹੈਗੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ, ਉਹਨਾਂ ਦਾ ਕਹਿਣਾ ਕਿ ਇਹਦਾ ਐਕਸਪੀਰੀਅੰਸ ਹੈ ਜਿਹੜਾ ਉਹ ਕਾਫੀ ਜ਼ਿਆਦਾ ਵਧੀਆ ਹੈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਡੈਰੀ ਫਾਰਮਰ ਦੇ ਵਿੱਚ ਇਸ ਤਰ੍ਹਾਂ ਦੇ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਆਉਂਦੀਆਂ ਨੇ, ਤੇ ਉਹਨਾਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਜਿਹੜਾ ਹੱਲ ਹੈਗਾ ਡਾਕਟਰ BSK ਨੇ ਬੜਾ ਬਾਖੂਬੀ ਜਿਹੜਾ ਉਹ ਕੱਢ ਰੱਖਿਆ। ਸੋ ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਧੰਨਵਾਦ।